ਆਖਿਰ ਕਿਉਂ ਟਰੰਪ ਗਰੀਨਲੈਂਡ ਖਰੀਦਣਾ ਚਾਹੁੰਦਾ ਏ? ਇਸ ਦੇ ਪਿੱਛੇ ਦੀ ਵਜ੍ਹਾ ਤੁਹਾਨੂੰ ਕਾਫੀ ਹੈਰਾਨ ਕਰੂਗੀ। ਦਰਅਸਲ ਇਹ ਪਹਿਲੀ ਵਾਰ ਨਹੀਂ ਹੈ ਕਿ ਅਮਰੀਕਾ ਕਿਸੇ ਦੂਜੇ ਦੇਸ਼ ਦੀ ਜ਼ਮੀਨ ਖਰੀਦਣੀ ਚਾਹੁੰਦਾ ਹੋਵੇ। ਇਤਿਹਾਸ ਵਿੱਚ ਇਹ ਰੂਸ ਤੋਂ ਅਲਾਸਕਾ, ਫਰਾਂਸ ਤੋਂ ਲੁਜ਼ੀਆਨਾ ਤੇ ਡੈਨਮਾਰਕ ਤੋਂ ਵਰਜਿਨ ਆਈਲੈਂਡ ਖਰੀਦ ਚੁੱਕਾ ਏ। ਪਰ ਗਰੀਨਲੈਂਡ ਵਾਲਾ ਸੌਦਾ ਇੱਕ ਨਵੇਂ ਹੀ ਲੈਵਲ ਦਾ ਏ, ਕਿਉਂਕਿ ਇਹ ਦੁਨੀਆ ਦਾ ਸਭ ਤੋਂ ਵੱਡਾ ਆਈਲੈਂਡ ਹੈ, ਜਿੱਥੇ ਤੇਲ, ਗੈਸ, ਯੂਰੇਨੀਅਮ ਤੇ ਹੋਰ ਅਨੇਕਾਂ ਹੀ ਕੀਮਤੀ ਧਾਤੂ ਲੁਕੇ ਹੋਏ ਹਨ, ਜਿਨ੍ਹਾਂ ਦੀ ਵਰਤੋਂ ਫਿਊਚਰ ਟੈਕਨੋਲੋਜੀ ਵਿੱਚ ਵਧੇਰੇ ਕੀਤੀ ਜਾਵੇਗੀ। ਇਸ ਤੋਂ ਇਲਾਵਾ ਗਰੀਨਲੈਂਡ ਕੋਲ ਸਾਫ਼ ਪਾਣੀ ਦਾ ਬਹੁਤ ਵੱਡਾ ਭੰਡਾਰ ਮੌਜੂਦ ਹੈ। ਇਸ ਦੀ ਲੋਕੇਸ਼ਨ ਅਮਰੀਕਾ ਦੀ ਸੁਰੱਖਿਆ ਲਈ ਬਹੁਤ ਫਾਇਦੇਮੰਦ ਸਾਬਿਤ ਹੋਊਗੀ, ਜਿੱਥੋਂ ਇਹ ਰੂਸ, ਚੀਨ ਤੇ ਨਾਰਥ ਕੋਰੀਆ ਦੇ ਮਿਜ਼ਾਈਲਸ ਨੂੰ ਉਹਨਾਂ ਦੇ ਨਜ਼ਦੀਕ ਆਉਣ ਤੋਂ ਪਹਿਲਾਂ ਹੀ ਟਰੈਕ ਕਰ ਸਕਦਾ ਹੈ ਤੇ ਖਤਮ ਕਰ ਸਕਦਾ ਹੈ। ਇਹਨਾਂ ਤੋਂ ਇਲਾਵਾ ਗਲੋਬਲ ਵਾਰਮਿੰਗ ਕਰਕੇ ਭਵਿੱਖ ਵਿੱਚ ਨਵੇਂ ਸ਼ਿਪਿੰਗ ਰੂਟ ਖੁੱਲਣਗੇ, ਜਿਸ ਕਰਕੇ ਗਰੀਨਲੈਂਡ ਦੀ ਵੈਲਿਊ ਹੋਰ ਵੱਧ ਜਾਵੇਗੀ। ਜੇਕਰ ਅਮਰੀਕਾ ਗਰੀਨਲੈਂਡ ਖਰੀਦ ਲੈਂਦਾ ਹੈ, ਤਾਂ ਇਹ ਖੇਤਰਫਲ ਅਨੁਸਾਰ ਦੁਨੀਆ ਦਾ ਦੂਜਾ ਵੱਡਾ ਦੇਸ਼ ਬਣ ਜਾਵੇਗਾ। ਪਰ ਅਜਿਹਾ ਹੋਣਾ ਸੰਭਵ ਨਹੀਂ ਲੱਗਦਾ, ਕਿਉਂਕਿ ਡੈਨਮਾਰਕ ਦੀ ਸਰਕਾਰ ਗਰੀਨਲੈਂਡ ਨੂੰ ਵੇਚਣਾ ਨਹੀਂ ਚਾਹੁੰਦੀ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਇਸ ਦੇ ਪਿੱਛੇ ਦੀ ਮੁੱਖ ਵਜ੍ਹਾ ਕੀ ਹੋ ਸਕਦੀ ਹੈ, ਪਾਵਰ ਜਾਂ ਫਿਰ ਵਪਾਰ? ਕਮੈਂਟ ਕਰਕੇ ਜ਼ਰੂਰ ਦੱਸਿਓ।